ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਆ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਿਹੜਾ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਹੋਰ ਜਿਹੜੀ ਵਹਿੜ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਾਂਗੇ। ਉਹਨਾਂ ਦੀ ਦੋਸਤੋ ਘਰੇਲੂ ਵਹਿੜ ਹੈਗੀ ਆ ਦੋਸਤੋ, ਘਰ ਦੇ ਜਿਹੜੇ ਪਸ਼ੂ ਰੱਖੇ ਹੋਏ ਨੇ ਉਹਨਾਂ ਦੇ ਵਿੱਚੋਂ ਜਿਹੜੀ ਸੇਲ ਕਰਦੇ ਪਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਹੋਰਾਂ ਦਾ। ਬਾਕੀ ਆਪਾਂ ਜਿਹੜੀ ਵਧੇਰੇ ਜਾਣਕਾਰੀ ਆ ਇਸ ਵਹਿੜ ਦੀ ਆ, ਭਾਜੀ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਹੀ ਲੈ ਲਾਂਗੇ। ਚੱਲਦੇ ਹਾਂ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਹਾਂ ਉਹਨਾਂ ਦਾ ਨਾਮ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਤੇ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ।
ਨਾਮ ਪ੍ਰਤਾਪ ਸਿੰਘ।
ਠੀਕ ਹੈ ਜੀ, ਪਿੰਡ ਜਮਾਲਪੁਰ ਆ ਗਿਆ ਨਾ।
ਹਾਂਜੀ, ਪਿੰਡ ਜਮਾਲਪੁਰ।
ਠੀਕ ਹੈ ਭਾਜੀ। ਤੇ ਇਹ ਭਾਜੀ ਵਹਿੜ ਆਪਣੇ ਕੋਲ ਘਰ ਦੀ ਵਹਿੜ ਹੀ ਹੈ ਜੀ?
ਹਾਂਜੀ, ਘਰ ਦੇ ਹੈ ਜੀ।
ਤੇ ਸੂਆ ਭਾਜੀ ਇਹ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਹੈ ਜੀ।
ਤੀਜਾ ਸੂਆ ਸੂਈ ਹੈ। ਤੇ ਟਾਈਮ ਭਾਜੀ ਕਿੰਨਾ ਹੋ ਗਿਆ ਸੂਈ ਨੂੰ?
ਇਹ ਡੇਢ ਕੁ ਮਹੀਨਾ ਹੋ ਗਿਆ ਜੀ।
1.5 ਮਹੀਨਾ ਹੋ ਗਿਆ। ਬੱਚਾ ਭਾਜੀ ਮਗਰ ਇਹਦੇ?
ਉਹ ਬੱਚਾ ਹੈ, ਉਹ ਮਰ ਗਿਆ ਜੀ।
ਮਰ ਗਿਆ ਬੱਚਾ ਸੀਗਾ। ਸੋ ਦੋਸਤੋ 1.5 ਮਹੀਨਾ ਹੋ ਗਿਆ ਤੇ ਤੀਜਾ ਸੂਆ ਸੂਈ ਹੈ ਵਹਿੜ। ਤੇ ਇੱਕ ਵਾਰੀ ਤੁਸੀਂ ਥਣਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰ ਸਕਦੇ ਹੋ। ਤੇ ਭਾਜੀ ਦੁੱਧ ਕਿੰਨਾ ਮਿਲੂ ਆਪਾਂ ਨੂੰ ਜਿਹਦੇ ਥੱਲਿਓਂ?
ਇਹ 10 ਲੀਟਰ ਹੈ।
10 ਕੁ ਲੀਟਰ ਹੈਗਾ ਜੀ।
ਹਾਂਜੀ,
ਬਿਲਕੁਲ ਭਾਜੀ, ਇਹ ਕੋਈ ਭੈਣ ਭਰਾ ਆਵੇ ਤੇ ਚੋ ਸਕਦਾ ਨਾ?
ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਆ। ਸੋ ਦੋਸਤੋ ਇੱਕ ਵਾਰੀ ਜਿਹੜਾ ਤੁਸੀਂ ਆ ਬਾਡੀ ਸਟਰਕਚਰ ਆ ਤੇ ਮੂੰਹ ਮੱਥਾ ਤੁਸੀਂ ਵਹਿੜ ਦਾ ਜ਼ਰੂਰ ਚੈੱਕ ਕਰ ਲਓ। ਬਿਲਕੁਲ ਆ ਘੋਨੀ ਵਹਿੜ ਆ ਦੋਸਤੋ, ਤੇ ਤਕਰੀਬਨ ਜਿਹੜਾ ਕ੍ਰਾਸ ਕਿਤੇ ਨਾ ਕਿਤੇ ਸਾਹੀਵਾਲ ਦਾ ਹੈਗਾ। ਤੇ ਭਾਜੀ ਬਿਲਕੁਲ ਮਿੱਠੀ ਆ ਮਿਲਣ ਦੇ ਵਿੱਚ।
ਉਹ ਕੋਈ ਬਿਲਕੁਲ ਜਿਸ ਤਰ੍ਹਾਂ ਮਰਜ਼ੀ ਆ, ਤੁਹਾਨੂੰ ਬਹਿ ਕੇ ਵਿਖਾ ਦਿੰਦੇ ਆ। ਲਓ ਜੀ, ਕੋਈ ਪਹਾੜੇ ਦੀ ਲੋੜ ਨਹੀਂ ਕੋਈ ਕੁਛ।
ਆਹ ਲਓ ਜੀ। ਠੀਕ ਹੈ ਭਾਜੀ, ਮਾੜੀ ਇੱਕ ਵਾਰੀ ਧਾਰ ਮਾਰ ਸਕਦੇ ਆਪਾਂ ਸਾਰੀਆਂ ਥਾਂ ਮਾੜੀ ਮਾੜੀ ਮਾਰਦੀ। ਆਹ ਲਓ ਜੀ, ਆਹ ਲਓ ਦੋਸਤੋ, ਆਹ ਲਓ ਜੀ, ਆਹ ਠੀਕ ਹੈ ਜੀ। ਹਾਂ ਠੀਕ ਹੈ ਭਾਜੀ।
ਹਾਂਜੀ,
ਆਹ ਚਾਰੇ ਥਾਣਾ ਦੋਸਤੋ, ਚਾਰੇ ਥਾਣਾ ਦੇ ਵਿੱਚੋਂ ਧਾਰ ਮਾਰ ਕੇ ਆਪਾਂ ਜਿਹੜੀ ਚੈੱਕ ਪਾਸ ਤੁਹਾਨੂੰ ਕਰਵਾ ਦਿੱਤੀ ਆ। ਬਾਕੀ ਜਿਹੜੀ ਹੈ ਦੋਸਤੋ ਜਿਹੜੀ ਚੁਆਈ ਆ, ਸੁਬਾਹ ਸ਼ਾਮ ਨੇੜੇ ਤੇੜੇੋਂ ਆ ਕੇ ਕਰ ਸਕਦੇ ਹੋ। ਇੱਕ ਤਸੱਲੀ ਜਿਹੜੀ ਆ ਦੁੱਧ ਦੇ ਚਵਾ ਦੀ ਆ, ਉਹ ਤੁਸੀਂ ਜ਼ਰੂਰ ਆਪਣੀ ਮੌਕੇ 'ਤੇ ਕਰ ਲਿਓ। ਤੇ ਭਾਜੀ ਇਹਦੀ ਆਪਾਂ ਡਿਮਾਂਡ ਕੀ ਕਰਦੇ ਜੀ?
30,000 ਫਿਕਸ ਰੇਟ ਹੈ ਜੀ।
ਫਿਕਸ ਰੇਟ ਜਾਂ ਮਾਨਤਾਨ ਕਰ ਦੋਗੇ ਜੀ?
ਹਾਂਜੀ, ਚਲੋ ਮੌਕੇ ਤੇ ਕਰ ਲਾਂਗੇ ਥੋੜ੍ਹਾ।
ਨਹੀਂ ਕਰ ਦਿਓ ਜੀ, ਕੋਈ ਭੈਣ ਭਰਾ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਤੇ ਜ਼ਰੂਰ ਕਰ ਦਿਓ ਜੀ ਜਿੰਨਾ ਵੀ ਹੋ ਸਕਿਆ।
ਹਾਂਜੀ, ਠੀਕ ਹੈ ਜੀ।
ਹਾਂ, ਕੋਈ ਜੇ ਕੋਈ ਖੇਚਲ ਕੱਢਦੀ ਹੋਈ ਵੀ ਕਿਰਾਏ ਭਾੜੇ ਦੀ, ਉਹ ਵੀ ਜ਼ਰੂਰ ਕੱਢ ਦਿਓ, ਮਤਲਬ ਵੀ ਉਨੀ ਖੇਚਲ ਹੀ ਕੱਢ ਦਿਓ ਕਿਰਾਏ ਭਾੜੇ ਦੀ ਕਿਸੇ ਦੀ ਵਹੀਕਲ ਦੀ ਆਉਣ ਦੀ।
ਹਾਂਜੀ, ਠੀਕ, ਕੋਈ ਨਹੀਂ, ਕੋਈ ਨਹੀਂ।
ਹਾਂ, ਸੋ ਦੋਸਤੋ ਇਹ ਸੀਗੀ ਭਾਜੀ ਹੁਣਾਂ ਦੇ ਕੋਲ ਜਿਹੜੀ ਵਹਿੜ। ਇੱਕ ਵਾਰੀ ਮੈਂ ਫੇਰ ਤੁਹਾਨੂੰ ਵਿਖਾ ਦੇਣਾ ਸਾਰੇ ਪਾਸਿਓਂ। ਤੇ ਇਹਨੂੰ ਭਾਜੀ ਆਪਾਂ ਤੋਰ ਸਕਦੇ ਹਾਂ ਜੀ ਮਾੜਾ ਜਿਹਾ? ਤੇ ਜਿਹੜਾ ਸਮਾਂ ਦੋਸਤੋ ਤਕਰੀਬਨ 12 ਕੁ ਤੇ ਜਿਹੜਾ ਨੇੜੇ ਤੇੜੇ ਜਿਹੜਾ ਸਮਾਂ ਹੈਗਾ, ਤੇ ਸੁਬਾਹ ਦੀ ਚੁਆਈ ਹੈ ਜਿਹੜੀ ਨੋਰਮਲੀ ਆਪਾਂ ਜਿਵੇਂ 6 ਤੋਂ 6 ਕਰ ਸਕਦੇ ਹਾਂ। ਚੁਆਈ ਤੁਸੀਂ ਕਰਕੇ ਚੈੱਕ ਪਾਸ ਆਪਦੇ ਹੱਥੀਂ ਵੀ ਕਰ ਲਿਓ। ਬਾਕੀ ਮੈਂ ਤੁਹਾਨੂੰ ਜਿਹੜੀ ਚਾਰੇ ਥਾਣਾ ਦੀ ਚੈੱਕ ਪਾਸ ਕਰਵਾਤੀ ਆ। ਠੀਕ ਹੈ ਜੀ।
ਆਹ ਲਓ ਦੋਸਤੋ, ਬਿਲਕੁਲ ਜਿਹੜਾ 10 ਲੀਟਰ ਦੋਸਤੋ ਬਿਲਕੁਲ ਦੁੱਧ ਤੁਹਾਨੂੰ ਥੱਲੇ ਤਿਆਰ ਮਿਲੂਗਾ। ਸੋ ਇਸ ਤੋਂ ਇਲਾਵਾ ਜਿਹੜੇ ਸੰਪਰਕ ਨੰਬਰ ਨੇ ਭਾਜੀ ਹੁਣਾਂ ਦੇ, ਮੈਂ ਉਹ ਵੀ ਤੁਹਾਡੇ ਨਾਲ ਜਿਹੜੇ ਸ਼ੇਅਰ ਕਰ ਦੇਣਾ, ਵੀਡੀਓ ਦੇ ਵਿੱਚ ਵੀ ਚੱਲਦੇ ਕਰ ਦੂੰਗਾ। ਅੱਜ ਜਿਸ ਦੇ ਪੜਤੇ ਵਿੱਚ ਹੋਈ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਭਾਜੀ ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਬੋਲ ਕੇ ਜ਼ਰੂਰ ਦੱਸ ਦਈਏ ਜੀ।
94785 01374।
ਜੀ। ਇੱਕ ਵਾਰੀ ਫਿਰ ਦੱਸ ਦਈਏ ਜੀ।
ਹਾਂਜੀ, 94785 01374।
ਜੀ। ਠੀਕ ਹੈ ਜੀ।
ਇੱਕ ਮੇਰੇ ਵਾਲਾ ਲਾ ਦੀ ਨਾਲ ਹੀ, ਇਹ ਤਾਂ ਮੇਰੇ ਦਾ ਕੋਈ ਪਤਾ ਨਹੀਂ।
ਬੋਲ ਦਿਓ ਭਾਜੀ ਇੱਕ ਵਾਰੀ।
98724 85366।
ਹਾਂਜੀ। 85366, ਠੀਕ ਹੈ। ਸੋ ਦੋਸਤੋ ਭਾਜੀ ਹਰਜੀਤ ਸਿੰਘ ਜੀ, ਇਹਨਾਂ ਨਾਲ ਵੀ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਜੀ। ਘਰ ਪਹੁੰਚ ਕੇ ਵਿਜ਼ਿਟ ਕਰਕੇ ਤੁਸੀਂ ਆਪਦੀ ਨਰਕ ਪਰਖਾ ਉਹ ਜ਼ਰੂਰ ਆਪ ਕਰਕੇ ਚੀਜ਼ ਖਰੀਦ ਸਕਦੇ ਹੋ। ਬਿਲਕੁਲ ਪੜਤੇ ਵਾਲਾ ਰੇਟ ਆ ਦੋਸਤੋ, ਬਿਲਕੁਲ ਵਾਜਬੀ ਆ ਰੇਟ ਆ। ਜਿਹੜੀ ਛੋਟ ਆ ਉਹ ਜ਼ਰੂਰ ਕੀਤੀ ਜਾਵੇਗੀ ਘਰ ਪਹੁੰਚਿਆਂ ਦੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।